ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਤੇ ਇੱਕ ਆਪਣਾ ਜੀ ਹੋਰ ਨਵਾਂ ਵਲੌਗ। ਤੇ ਆਪਾਂ ਚੱਲੇ ਆ ਜੀ ਸ਼ਹਿਰ ਨੂੰ। ਇਹ ਆਪਣੇ ਨਾਲ ਦੋ ਆਪਣੀਆਂ ਕੁੜੀਆਂ, ਮਨਵੀਰ ਦੀਆਂ ਭੈਣਾਂ ਤੇ ਇਹ ਮਨਵੀਰ। ਤੇ ਅਸੀਂ ਕਹਾ ਇਕੱਲੇ ਕੀ ਜਾਣਾ, ਨਾਲ ਇਹਨਾਂ ਨੂੰ ਵੀ ਲੈ ਕੇ ਜਾਂਦੇ ਆ, ਗੱਲਾਂ ਬਾਤਾਂ ਕਰਦੇ ਜਾਵਾਂਗੇ। ਤੇ ਹਰਮਨ ਤੈਨੂੰ ਦੱਸਿਆ ਸੀਗਾ?
ਨਹੀਂ, ਮੈਨੂੰ
ਤੁਹਾਨੂੰ ਸਟੋਰੀ ਦੱਸਦੇ ਮੇਰੇ ਨਾਲ ਕੀ ਹੋਇਆ। ਮੇਰੇ ਬ੍ਰਦਰ ਦੀ ਮੈਰਿਜ ਸੀ, ਮੈਂ ਮਹਿੰਦੀ ਲਵਾਉਣ ਚਲੇ ਗਈ। ਠੀਕ ਹੈ ਹਰਮਨ, ਮੈਂ ਮਹਿੰਦੀ ਲਵਾਉਣ ਚਲੇ ਗਈ। ਮੈਂ ਉੱਥੇ ਮਹਿੰਦੀ ਲਵਾਉਣ ਲੱਗ ਪਈ, ਭਾਈਆਂ ਨੇ ਕੁਰਸੀਆਂ ਡਾਹੀਆਂ ਹੁੰਦੀਆਂ, ਮੈਂ ਮਹਿੰਦੀ ਲਵਾਵਾਂ, ਦੋ ਬੁੜੀਆਂ ਉੱਥੇ ਵੇਟ ਕਰਦੀਆਂ ਹੋ ਗਈਆਂ ਕਿਸੇ ਦਾ, ਬਜ਼ੁਰਗ ਬਜ਼ੁਰਗ ਸੀ ਔਰਤ ਉਹ ਵਾਲੀ, ਉਹ ਬੈਠ ਗਈ ਉਹ ਵਾਲੀਆਂ ਕੁਰਸੀਆਂ ਤੇ, ਥੋੜਾ ਪਰਾਂ ਸੀ ਮੇਰੇ ਨਾਲੋਂ। ਇੱਕ ਹਰਮਨ ਨਾਲ ਬੰਦਾ ਸੀ ਉਹਨਾਂ ਦੇ, ਸਰਦਾਰ ਸਿਆਣਾ। ਮੈਂ ਮਹਿੰਦੀ ਲਵਾਉਣ ਲੱਗ ਪਈ, ਉਹ ਬੁੜੀ ਚੌੜ ਚੌੜ ਕਰੀ ਜਾਵੇ ਕਰੀ ਜਾਵੇ, ਕਹਿੰਦੀ ਕੁੜੀਆਂ ਨੇ ਕੀ ਪਖੰਡ ਫੜੇ ਆ, ਮੈਂ ਕਦੀ ਮਹਿੰਦੀ ਲਵਾਉਂਦੀਆਂ, ਕਦੀ ਵਾਲਾਂ ਨੂੰ ਕੁਛ ਕਰਾਉਂਦੀਆਂ, ਪਾਰਲਰਾਂ ਚੋਂ ਨਿਕਲਦੀਆਂ ਨੀ, ਜੇ ਵੋ, ਹਾਏ ਰੱਬਾ। ਫੇਰ ਪਤਾ ਕੀ ਕਵੇ ਬੁੜੀ, ਕਹਿੰਦੀ ਘਰ ਵਾਲੇ ਇਹਨਾਂ ਦੇ ਭਾਵੇਂ ਬਾਹਰ ਟੋਇਲਟਾਂ 'ਚ ਹੱਥ ਮਾਰਦੇ ਹੋਣ। ਹਾਏ, ਪਹਿਲਾਂ ਤਾਂ ਮੈਂ ਸੁਣੀ ਗਈ ਸੁਣੀ, ਮੈਂ ਬੋਲੀ ਨੀ ਕੁਛ ਵੀ। ਫੇਰ ਮੈਂ ਉਹਨੂੰ ਆਂਟੀ ਨੂੰ ਕਿਹਾ, ਮੈਂ ਕਿਹਾ ਆਂਟੀ ਹੈਗੇ ਤਾਂ ਤੁਸੀਂ ਸਿਆਣੀ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਮੈਂ ਕਿਹਾ ਆਂਟੀ ਮਹਿੰਦੀ ਤਾਂ ਪੁਰਾਣੇ ਜ਼ਮਾਨੇ 'ਚ ਵੀ ਔਰਤਾਂ ਲਾਉਂਦੀਆਂ ਹੀ ਸੀਗੀਆਂ ਹਨਾ ਵਿਆਹ ਸ਼ਾਦੀ ਤੇ। ਤੇ ਮੈਂ ਕਿਹਾ ਮੇਰੇ ਭਰਾ ਦੀ ਮੈਰਿਜ ਆ ਤੇ ਇੰਨਾ ਹੀ ਏਦਾਂ ਦੇ ਮੌਕਿਆਂ ਤੇ ਮਤਲਬ ਕਿ ਆਪਣੇ ਸ਼ੌਂਕ ਜਿਹੜੇ ਉਹ ਪੂਰੇ ਕਰੀਦੇ ਆ, ਉੱਦਾਂ ਤਾਂ ਕੋਈ ਪਾਰਲਰ ਤੁਰਿਆ ਨਹੀਂ ਰਹਿੰਦਾ ਬਿਨਾਂ ਮਤਲਬ ਤੋਂ। ਤੇ ਨਾਲੇ ਮੈਂ ਇੰਨਾ ਤੁਹਾਨੂੰ ਪਤਾ ਜਾਂਦੀ ਵੀ ਨਹੀਂ ਹਨਾ। ਤੇ ਮੈਂ ਕਿਹਾ ਤੇ ਉਹ ਸ਼ੌਂਕ ਤਾਂ ਪੂਰਾ ਕਰਨਾ ਹੀ ਆ। ਤੇ ਮੈਂ ਕਿਹਾ ਆਂਟੀ ਨਾਲੇ ਤੈਨੂੰ ਕੀ ਪਤਾ ਸਾਡੇ ਘਰ ਦਾ ਵੀ ਮੈਂ ਪਾਰਲਰ 'ਚ ਹੀ ਵੜੀ ਰਹਿੰਦੀ ਆ। ਤੇ ਸਵੇਰ ਦੀ ਮੈਂ ਕਿਹਾ ਮੈਂ ਝਾੜੂ ਪੋਚਾ ਕੱਪੜੇ ਲੀੜੇ ਧੋ ਕੇ, ਰਾਤ ਦੀ ਸਬਜ਼ੀ ਬਣਾ ਕੇ, ਮਤਲਬ ਹੋਰ ਵੀ ਕਈ ਕੰਮ ਸਾਰੇ ਨਿਬੇੜ ਕੇ ਫੇਰ ਸ਼ਾਮ ਨੂੰ ਮੈਂ ਮਸੀ ਟਾਈਮ ਕੱਢਿਆ ਵੀ ਆਪਣੇ ਬੇਟਾ ਪੜ੍ਹ ਕੇ ਆਇਆ ਤੇ ਮੈਨੂੰ ਲੈ ਕੇ ਆਇਆ ਮਹਿੰਦੀ ਲਵਾਉਣ ਵਾਸਤੇ। ਇੰਨੀ ਵਿਹਲੀ ਤਾਂ ਮੈਂ ਕਿਹਾ ਮੈਂ ਹੈ ਨੀ ਗੀ। ਫੇਰ ਮੈਂ ਨਾਲ ਆਂਟੀ ਨੂੰ ਇਹ ਗੱਲ ਕਿਹਾ ਹੀ, ਪਰ ਮੈਨੂੰ ਬਾਅਦ ਚ ਪਛਤਾਵਾ ਵੀ ਹੋਇਆ ਮੈਂ ਕਾਹਤੇ ਕਿਹਾ। ਮੈਂ ਕਿਹਾ ਆਂਟੀ ਮੈਨੂੰ ਲੱਗਦਾ ਤੇਰੀ ਨੂੰਹ ਤੇਰੇ ਤੋਂ ਬਹੁਤ ਦੁਖੀ ਹੋਣੀ ਆ, ਵੀ ਤੂੰ ਆਪ ਦੁਖੀ ਆਤਮਾ ਤੇ ਤੂੰ ਆਪਣੀ ਨੂੰਹ ਨੂੰ ਵੀ ਟਿਕਣ ਨਹੀਂ ਦਿੰਦੀ ਹੋਣੀ। ਤਾਂ ਮੈਂ ਕਿਹਾ ਆਂਟੀ ਇਦਾਂ ਨਹੀਂ ਬੋਲੀਦਾ ਹੁੰਦਾ, ਸਾਰਿਆਂ ਦੇ ਘਰਾਂ 'ਚ ਇੱਕੋ ਜਿਹਾ ਹਿਸਾਬ ਨਹੀਂ ਹੁੰਦਾ ਹਨਾ। ਮੈਂ ਕਿਹਾ ਤੁਹਾਡੇ ਘਰ 'ਚ ਇਹ ਮਾਹੌਲ ਹੋਊਗਾ ਪਰ ਸਾਡੇ ਘਰ 'ਚ ਨਹੀਂਗਾ, ਤੇ ਮੇਰੇ ਸੱਸ ਸਹੁਰੇ ਨੂੰ ਵੀ ਪਤਾ ਵਾ ਜਾਂ ਕਿੱਦਾਂ। ਤੇ ਬਾਕੀ ਮੈਂ ਕਿਹਾ ਕੋਈ ਇੰਨਾ ਵਿਹਲਾ ਨਹੀਂ ਆਂਟੀ, ਤੇ ਨਾ ਹੀ ਕਿਸੇ ਕੋਲ ਇੰਨਾ ਪੈਸਾ ਹੀ ਆ। ਤੇ ਸੋ ਏਦਾਂ ਮੇਰੀ ਗੱਲਬਾਤ ਹੋਈ ਉਸ ਆਂਟੀ ਨਾਲ, ਪਛਤਾਵਾ ਵੀ ਹੋਇਆ ਮੈਨੂੰ ਵੀ। ਮੈਂ ਕਿਹਾ ਚੱਲ ਬਜ਼ੁਰਗ ਆ ਕੀ ਮੈਂ ਉਹਨੂੰ ਏਦਾਂ, ਪਰ ਮੈਂ ਰਿਸਪੈਕਟਫੁਲੀ ਜਵਾਬ ਦਿੱਤਾ, ਕੋਈ ਉਹਨੂੰ ਤੂੰ ਤਾਂ ਏਦਾਂ ਕਹਿ ਕੇ ਨਹੀਂ ਮੈਂ ਜਵਾਬ ਦਿੱਤਾ, ਆਂਟੀ ਜੀ ਕਹਿ ਕੇ ਹੀ ਮੈਂ ਉਹਨੂੰ ਜਵਾਬ ਦਿੱਤਾ ਹਨਾ। ਤੇ ਮੈਂ ਕਿਹਾ ਆਂਟੀ ਤੇ ਨੌਵਾਂ ਦੇ ਵੀ ਚਾਅ ਹੁੰਦੇ ਆ, ਪੂਰੇ ਕਰਨੇ ਚਾਹੀਦੇ ਆ। ਤੇ ਬਸ ਏਦਾਂ ਏਦਾਂ ਹੀ ਸਾਡੀ ਮੰਮੀ ਹਰਮਨ ਪਤਾ ਕੀ ਕਰਦੀ ਹੁੰਦੀ ਸੀ ਸਿੰਮੀ, ਮੰਮੀ ਸਾਡੀ ਨੇ ਮੇਰੇ ਨਾਲ ਜਦੋਂ ਸ਼ਾਪਿੰਗ ਕਰਨ ਜਾਣਾ, ਜਿਹੜੇ ਮੇਰੀ ਉਮਰ ਦੇ ਹੋਣੇ ਨਾ ਬੰਦੇ, ਉਹਨਾਂ ਨੂੰ ਮੰਮੀ ਭਾਜੀ ਕਹਿੰਦੀ ਹੁੰਦੀ ਸੀ। ਉਹ ਤੋਂ ਛੋਟੀ ਦੇ ਵੀ ਉਹਨੇ ਮੰਮੀ ਨੇ ਭਾਜੀ ਕਹਿਣਾ। ਮੈਂ ਮਸੀ ਹਟਾਇਆ, ਮੈਂ ਕਿਹਾ ਮੰਮੀ ਅਗਲੇ ਮਜ਼ਾਕ ਉਡਾਉਂਦੇ ਹੁੰਦੇ, ਉਹਨਾਂ ਨੇ ਕਹਿਣਾ ਵੀ ਦੱਸ ਇਹ ਇੰਨੇ ਬੁੱਢੀ ਮਤਲਬ ਹੋਈ ਆ ਤਾਂ ਮੈਨੂੰ ਭਾਜੀ ਕਹਿਣ ਡਈ ਆ। ਏਦਾਂ ਮੰਮੀ ਦੀ ਆਦਤ ਵੀ ਮੈਂ ਹਟਾਈ।
ਕਈ ਬਜ਼ੁਰਗਾਂ ਨੂੰ ਵੀ ਕਈਆਂ ਨੂੰ ਉਹ ਬੋਲਣ ਦਾ ਨਹੀਂ ਪਤਾ ਹੁੰਦਾ, ਮੈਂ ਦੇਖਿਆ, ਖਾਸ ਕਰ ਉਹ ਆਂਟੀ ਜਿਹੜੀ ਜਿੱਦਾਂ ਬੋਲਦੀ ਸੀਗੀ। ਤੇ ਨਾਲ ਜਿਹੜਾ ਸਰਦਾਰ ਭਾਈ ਉਹ ਉਤੋਂ ਵੀ ਬੇ- ਬੇਵਕੂਫ ਬਣਿਆ ਹੋਇਆ। ਮੈਨੂੰ ਪਤਾ ਉਹ ਪਤਾ ਭਈਏ ਨੂੰ ਕੀ ਕਹੀ ਜਾਵੇ, ਕਹਿੰਦਾ ਯਾਰ ਇਹ ਮਹਿੰਦੀ ਲੱਥਦੀ ਨਹੀਂ ਕਦੀ ਵੀ। ਲੈ ਵੀ ਤੈਨੂੰ ਨਹੀਂ ਪਤਾ, ਤੂੰ ਕਦੀ ਕਿਸੇ ਦੇ ਮਹਿੰਦੀ ਲੱਗੀ ਨਹੀਂ ਦੇਖੀ ਵੀ ਮਹਿੰਦੀ ਲੱਥਦੀ ਕਿ ਨਹੀਂ ਲੱਥਦੀ, ਵੀ ਤੂੰ ਪਹਿਲੀ ਵਾਰੀ ਮੇਰੇ ਮਹਿੰਦੀ ਲੱਗੀ ਦੇਖੀ ਆ। ਤੁਹਾਡੇ ਘਰ ਵੀ ਕੁੜੀਆਂ ਹੋਣਗੀਆਂ, ਬੁੜੀਆਂ ਜਾਂ ਤੇਰੀ ਘਰ ਵਾਲੀ, ਉਹਨੇ ਕਦੀ ਮਹਿੰਦੀ ਨਾ ਲਵਾਈ ਹੋਊਗੀ। ਐਦਾਂ ਫਰਸਟ੍ਰੇਟ ਕਰਤਾ ਮੈਨੂੰ ਉਦਣ ਉਹਨਾਂ ਨੇ। ਆਉਂਦਿਆਂ ਹੀ ਮੈਂ ਮਹਿੰਦੀ ਧੋ ਦਿੱਤੀ ਸੀ, ਪਰ ਫਿਰ ਵੀ ਚੜ੍ਹ ਗਈ। ਮੈਨੂੰ ਗੁੱਸਾ ਹੀ ਇੰਨਾ ਚੜ੍ਹਿਆ ਸੀ।
ਤੁਸੀਂ ਕਾਹਦੇ ਧੋਤੀ ਮਹਿੰਦੀ?
ਮੈਨੂੰ ਹੋਇਆ ਵੀ ਪਛਤਾਵਾ ਵੀ ਮੈਂ ਉਹ ਬੁੜੀ ਨੂੰ ਕਾਹਤੇ ਏਦਾਂ ਕਿਹਾ, ਪਰ ਚੱਲ ਉਹਨੂੰ ਪਤਾ ਲੱਗ ਗਿਆ ਵੀ ਸਾਰੇ ਜਾਣੇ ਇੱਕੋ ਜਿਹੇ ਨਹੀਂ ਹੁੰਦੇ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਸ਼ਹਿਰ ਜਾ ਕੇ। ਦੱਸਿਓ ਕਿਹਦੇ ਕਿਹਦੇ ਨਾਲ ਇਦਾਂ ਹੁੰਦੀ ਆ। ਕਿੰਨੇ ਆ? ਅੱਧਾ ਕਿਲੋ? ਪਾਈਆ। ਅਹ ਦੋ ਲੀਟਰ ਸਰੋਂ ਦਾ ਤੇਲ, ਦਾਲ ਦਾ ਘਿਓ ਹੋ ਗਿਆ। ਨਹੀਂ, ਹੋਰ ਕੀ ਕਿਹਾ ਸੀ ਦਾਦੀ ਨੇ?
ਉਹ ਕਿੱਧਰ ਆ?
ਮੈਂ ਡਾਲਡਾ ਘਿਓ, ਖੰਡ, ਚਾਹ ਪੱਤੀ, ਸਰੋਂ ਦਾ ਤੇਲ,
ਹਮ, ਆਈ। ਆਦਾ ਪੈਸੇ ਲੈ ਲਓ।
ਪਾਣੀ। ਹੂੰ
ਸਮਾਨ ਲੈ ਲਿਆ ਹੀ ਹੈ।
ਰੋਟੀ ਦਾ ਆਟਾ ਵੀ ਲੈ ਲਿਆ, ਚੌਲ ਵੀ ਲੈ ਲਏ, ਮੇਰੀ ਸਾਬਣ। ਆਹ ਦੇਖੋ, ਆਹ ਦੇਖੋ, ਆਹ ਸਾਰੀ ਖੇਸ ਵਾਲੀ ਹੋਈ ਇਸ ਬੱਚੇ ਨੇ ਖਾਣ ਵਾਸਤੇ। ਇਹਦਾ ਮੂੰਹ ਛੱਤਰ ਦੇਖੇ ਮੈਂ ਕਿੱਦਾਂ। ਧਿਆਨ ਸੇ ਦੇਖੋ ਇਨ ਔਲਾਦੋਂ ਕੋ। ਇਹਦਾ ਆਪਾਂ ਸ਼ੈਂਪੂ ਬਣਾਉਣਾ,
ਅਸੀਂ ਬਲੌਗ
ਸ਼ੈਂਪੂ ਬਣਾਉਣਾ ਇਹਦਾ, ਇਹ ਵਾਲਾ।
ਸ਼ੈਂਪੂ ਬਣਾਵਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿੱਦਾਂ ਬਣਾਇਆ ਅਸੀਂ ਸ਼ੈਂਪੂ।
ਹਾਂ, ਸਹੀ ਗੱਲ ਆ, ਕਹਿੰਦੇ ਉਹ ਸ਼ੈਂਪੂ ਨਾਲ ਬਹੁਤ ਫਾਇਦਾ ਹੁੰਦਾ, ਹੋਮਮੇਡ ਸ਼ੈਂਪੂ।
ਹੂੰ।
ਹੂੰ ਇਹ ਪੰਜਾਹ ਪੰਜਾਹ ਗ੍ਰਾਮ ਲੈ ਲਿਆ ਆਪਾਂ ਸਾਰੇ।
ਜਦੋਂ ਅਸੀਂ ਪੁਰਾਣੇ ਘਰ 'ਚ ਤਾਂ ਮੰਮੀ ਬਣਾਉਂਦੀ ਹੁੰਦੀ ਸੀ।
ਅੱਛਾ,
ਮੁੜ ਕੇ ਆਪਣੇ ਦੁਕਾਨ ਆਪਣੀ ਆ ਸਵੇਰ ਤੋਂ ਸ਼ਾਮ ਤੱਕ ਇੱਥੇ ਰਹਿੰਦੇ ਆ।
ਮੈਂ ਜਦੋਂ ਵਲੌਗ ਬਣਾਵਾਂ ਨਾ, ਨਹੀਂ ਮੈਂ ਵਲੌਗ 'ਚ ਗੁਰੂ ਤੁਹਾਡੇ ਗਰੋਸਰੀ ਸਟੋਰ ਤੋਂ ਪਹਿਲਾਂ ਬਾਹਰ ਬੁਲਾਉਂਦੀ ਆ। ਗਏ ਆਪਾਂ ਆਪਣੇ ਗਰੋਸਰੀ ਸਟੋਰ।
ਆਪਣੀ ਦੁਕਾਨ ਵੀ ਆ, ਸਾਰੇ ਦਿਨ ਇੱਥੇ ਰਹਿੰਦੇ ਆ ਨਾ। ਆਇਓ ਉੱਥੇ ਜਾਣਾ ਬਿਲਡਿੰਗ।
ਟਿੱਕੀਆਂ ਖਵਾਈਏ ਨਿਆਣਿਆਂ ਨੂੰ ਟਿੱਕੀਆਂ। ਅੱਜ ਮੈਂ ਵੀ ਖਾ ਲੈਣੀ, ਦੇਖੀ ਜਾਓ ਟਿੱਕੀ।
ਚਾਚੀ, ਪਹਿਲਾਂ ਇਹ ਬੋਲਣਾ ਸੀ।
ਪਹਿਲਾਂ ਆਪਾਂ ਇੱਕ ਨਾ ਸੂਟ ਦੇਖਣ ਜਾਣਾ, ਸਿਆ ਮੋਟਾ ਮੋਟਾ ਥੋੜਾ ਨਾ, ਦੇਖਦੇ ਆ ਕਿਹੜੀ ਦੀ।
ਚਲੀਏ।
ਹਾਂ, ਉਹ ਉੱਥੇ ਬੈਠੀ ਸੀ ਉਹ ਬੁੜੀ, ਮੇਰਾ ਉਹਨੇ ਲਹੂ ਪੀ ਲਿਆ ਸੀ ਆਂਟੀ ਉਸੀ ਨੇ। ਮੈਨੂੰ ਲੱਗਦਾ ਉਹਦੀ ਨੌ ਪਾਰਲਰ ਚੋਂ ਨਿਕਲਦੀ ਹੋਣੀ ਹੋਣੀ ਉਹਦੀ ਨੌ, ਤਾਂ ਆਂਟੀ ਕਾ ਕਚੀਚੀਆਂ ਮੇਰੇ ਤੇ ਲਈ ਜਾਂਦੀ ਹੋਣੀ।
ਕਿੰਨੇ ਦਾ ਮਹਿੰਦੀ ਲਾਉਂਦੀ ਉਹ?
ਇੱਥੇ ਸੀ ਬੈਠੀ ਉਹ ਕੁਰਸੀਆਂ ਤੇ, ਤੇ ਮੈਂ ਇੱਥੇ ਮਹਿੰਦੀ ਲਵਾ ਇੱਥੇ ਮੈਂ ਮਹਿੰਦੀ ਲਵਾਉਂਦਾ ਸੀ।
ਚੱਕ ਲੈਣੀ ਸੀ ਆਪਾਂ। ਉੱਚੀ ਉੱਚੀ ਬੋਲ। ਉਹ ਵੀ ਦੁਖੀ ਹੋਣੀ ਆਪਣੀ ਨੂੰਹ।
ਹਾਂ, ਜਾਂ ਆਂਟੀ ਨੌ ਤੋਂ ਦੁਖੀ ਹੋਊ ਆਪਣੀ ਤੋਂ, ਸਹੀ ਕਿ ਨਹੀਂ?
ਹਾਂ, ਜਾਂ ਕਹਿੰਦੀ ਹੋਣੀ ਗੁੱਸਾ ਕਰਦੀ ਆ ਬਾਹਰ ਜਾ ਕੇ ਕਿਸੇ ਤੇ।
ਨੌ ਤੋਂ ਦੁਖੀ ਹੋਣੀ ਤੇ ਉਹ ਨੌ ਤੋਂ ਦੁਖੀ ਹੋਣੀ, ਸਾਨੂੰ ਵਾਧੂ ਦਾ ਵਿੱਚ ਘੜੀਸਦਾ। ਆ ਵੈਲਵਟ ਵੀ ਆਈ ਹੋਈ ਹੈ ਨਾ।
ਹਾਏ ਹੋਏ, ਪਤਾ ਨਹੀਂ ਕੀ।
ਖਾਲਸਾ ਕਲੋਥ ਹਾਊਸ, ਨਹੀਂ, ਗੁਰੂ ਕਿਰਪਾ, ਗੁਰੂ ਕਿਰਪਾ ਕਲੋਥ ਹਾਊਸ, ਗੁਰੂ ਕਿਰਪਾ।
ਜੇ ਚਾਚੀ ਸੂਟ ਦੇਖਣ ਲੱਗ ਪਈ। ਹਜੇ ਬਿਜ਼ੀ ਆ ਸਾਰੇ ਜਾਣੇ।
ਭਾਜੀ, ਇਹਦੇ ਵਿੱਚ ਮੈਚਿੰਗ ਹੀ ਆ, ਆਲ ਓਵਰ ਨਾ ਮਿਲੂਗਾ?
ਚਾਚੀ ਏਦਾਂ ਦਿਖਾਉਣੀ ਲੱਗ ਪਈ ਆਪਣੇ ਸੂਟ ਲੈਣ ਲੈਂਦੀ ਲੈਂਦੀ।
ਦੇਖੋ ਕਿੰਨੀਆਂ ਸੋਹਣੀਆਂ ਸੌਕਸਿਸ। ਇਹ ਫਰੋਜ਼ੀ ਤੇ ਕਿੰਨਾ ਸੋਹਣਾ ਲੱਗਦਾ ਨਾ ਕਲਰ।
ਹੂੰ।
ਭਾਜੀ, ਕੀ ਪ੍ਰਾਈਸ ਹੈ ਇਹਨਾਂ ਦੀ?
ਇੱਕ ਸੌ ਸੱਠ।
ਸੋਹਣੀ ਆ। ਮੈਂ ਅੱਗੇ ਵੀ ਇੱਕ ਵਾਰੀ ਲੈ ਕੇ ਗਈ ਸੀ ਉਹ ਕਲਰ। ਕਿੱਦਾਂ ਖਾ ਖਾ ਲਓ।
ਨੋ ਨੋ।
ਨਹੀਂ, ਅਸੀਂ ਖਾਏ। ਉਹ ਬਹੁਤ ਸੋਹਣੀਆਂ ਸੌਕਸਿਸ ਆ ਨਾ।
ਹਾਂ।
ਹਾਂਜੀ, ਠੀਕ ਠਾਕ ਭਾਜੀ। ਦੇਖੀ ਕਿੰਨੀਆਂ ਸੋਹਣੀਆਂ ਨੇ।
ਹੂੰ। ਡਰ ਨਾ ਜਾਵੇ ਇਹ, ਰੋਕ ਇਹਨੂੰ।
ਮੈਂ ਜਿਹੜੀ ਪਰਾਂਦੀ ਉੱਤੇ ਲਾਉਣੀ ਪੈਂਦੀ ਹੈ।
ਪਿੱਛੇ ਦੇਖ ਲਾ। ਨਾਈਸ।
ਬਿਲਕੁਲ ਸਹੀ।
ਤੂੰ ਵੀ ਵੇਖ ਲੈ, ਤੇਰੇ ਵੀ ਬੰਨਣੇ ਆ ਸੂਟ।
ਸਿੰਮੀ, ਤੇਰੇ ਵੀ ਬੰਨਣੇ।
ਚੈੱਕ ਕਰੋ, ਅੱਗੇ ਪਿੱਛੇ ਉੱਚਾ ਨੀਚਾ ਤਾਂ ਨਹੀਂ ਕਰਨਾ।
ਰਿੰਗ ਮਸ਼ੀਨ ਉਹ ਵੀ ਆ, ਸਪਰੇ ਵੀ। ਇਹ ਮਨੀ ਮੂੰਹ ਕਰੀ ਜਾਨ ਮਨਵੀਰ।
ਹੋ ਗਿਆ।
ਹੋ ਵੀ ਗਿਆ,
ਇੱਧਰ ਮੇਰੇ ਝਟਕੇ ਲੱਗ ਗਏ।
ਹੋ ਗਿਆ।
ਹਾਂ, ਹੋ ਗਿਆ ਡੀਅਰ।
ਸ਼ੁਕਰ ਹੈ ਕੰਮ।
ਹਾਏ ਨੀ।
ਨਾਲ ਆਪਾਂ
ਔਰ ਡਰੈਸ ਚੇਂਜ ਵੇਂਜ ਕਰਨ ਲੱਗੇ ਫਸਟ ਖਿੱਚ ਨਾ ਹੋਏ ਐਂਡ।
ਮੁਝੇ ਕਾਲੀ ਕਾਲੀ ਨਹੀਂ, ਮਤਲਬ ਸੂਟ ਆ ਇੱਥੇ ਜਿੰਨੇ ਮਰਜ਼ੀ ਸਿੰਮੋ ਲੈ ਜਾ।
ਕਿੰਨੇ ਸੋਹਣੇ ਆ ਨਾ।
ਆ ਵੀ ਸੋਹਣਾ ਨਾ।
ਹੂੰ।
ਆ ਮੈਰਿਜ ਦੇ ਉੱਤੇ ਉਹ ਬਣਾਉਣ ਨੂੰ ਵਧੀਆ ਕੋਈ ਡਰੈਸ ਵਗੈਰਾ ਨਾ।
ਲਹਿੰਗਾ ਲਹਿੰਗਾ।
ਕਟਰਾਈ ਵਿੱਚ ਦਿਖਾਇਓ ਮੋਟਾ ਸਟਫ।
ਦੋ ਕੁ ਸਾਲਾਂ ਤੱਕ ਲਾ ਲਾ। ਪੜ੍ਹਾਈ ਲੈ ਮੈਂ ਕਿੱਥੇ ਤੇਰੇ ਕੰਨ ਨੂੰ ਸੋਹਣਾ ਲੱਗੂਗਾ ਹੈ ਸੂਟ ਐਨ ਪਿਓਰ ਆ ਬਲੈਕ ਨੂੰ।
ਬਲੈਕ ਨਾਲ ਸੋਹਣਾ ਲੱਗੂ। ਹਾਂ, ਸਹੀ ਲੱਗੂਗਾ, ਸਹੀ ਲੱਗੂ। ਸਿੰਮੋ ਦਾ ਚਮਚਾ, ਕਹਿੰਦੀ ਮੈਨੂੰ ਸਿੱਧਾ ਜਿਹਾ ਚਮਚਾ ਦੇ ਦਿੱਤਾ। ਤੂੰ ਚਮਚੇ ਦਾ ਰਿਸ਼ਤਾ ਕਰਾਉਣਾ?
ਉਹਨੇ ਇਹਦੀ ਸਿਹਤ ਦੇ ਹਿਸਾਬ ਨਾਲ ਦਿੱਤਾ ਇਹ ਸਿੱਧੀ ਆ, ਉਹਨੇ ਜਾਣਦਾ ਵੀ ਸਿੱਧਾ ਦਿੱਤਾ। ਚਲੋ ਖਾਈਏ।
ਜਿਹੜੇ ਬੰਦੇ ਦੀ ਜਿੱਦਾਂ ਦੀ ਸਿਹਤ, ਉਦਾਂ ਦਾ ਚਮਚਾ ਮਿਲਿਆ ਉਹਨੂੰ। ਸਹੀ ਕਿ ਨਹੀਂ ਹਰਮਨ? ਆ ਜਾਓ ਬਈ, ਤੁਸੀਂ ਵੀ ਖਾ ਲਓ ਟਿੱਕੀ।
ਛਕੋ,
ਮੈਂ ਕੁੜੀਆਂ ਕਰਕੇ ਕਿੰਨੇ ਟਾਈਮ ਬਾਅਦ ਹੀ ਟਿੱਕੀ ਖਾਣ ਲੱਗੀ, ਮੈਂ ਖਾਣੀ ਨਹੀਂ ਨਹੀਂ ਤਾਂ ਬਾਬਾ ਜੀ ਮੈਂ ਠੀਕ ਰਵਾਂ। ਤੇਰੇ ਨਾਲ ਜੀ ਕਰਦੇ ਆ ਆਪਾਂ ਐਸੇ ਵਲੌਗ the and. ਅੱਜ ਅਸੀਂ ਬਹੁਤ ਘੁੰਮੇ ਫਿਰੇ ਸਾਰੇ ਜਾਣੇ ਤੇ ਇਹਦਾ ਆਪਾਂ ਕੰਨ ਬਣਾਤਾ।
ਬਾਏ।
ਕਈਆਂ ਨੂੰ ਲੱਗਣਾ ਅਸੀਂ ਕੰਨ ਕਿਉਂ ਬਣਾਇਆ। ਕੰਨ ਇਹਦਾ ਅਸੀਂ ਤਾਂ ਬਣਾਇਆ ਕਿਉਂਕਿ ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਆ ਤੇ ਤਕਰੀਬਨ ਸਾਡੇ ਸਾਰਿਆਂ ਦੇ ਕੰਨ ਜਿਹੜਾ ਉਹ ਸੱਜੇ ਸੱਜਾ ਕੰਨ ਜਿਹੜਾ ਮੁੰਡਿਆਂ ਦਾ ਉਹ ਵਿੰਨਿਆ ਹੁੰਦਾ। ਤੇ ਉਹ ਬਾਬਾ ਸ਼੍ਰੀ ਚੰਦ ਜੀ ਦਾ ਕੰਨ ਜਿਹੜਾ ਸੱਜਾ ਸੀ, ਉਹ ਚੋਂ ਮੁੰਦਰ ਸੀ ਨਾ ਪਾਈ ਹੋਈ, ਜਨਮ ਤੋਂ ਮਾਸ ਦੀ ਮੁੰਦਰ ਸੀ ਉਹਨਾਂ ਦੇ। ਤੇ ਸੋ ਜਿੱਦਾਂ ਆਪਣੇ ਸਿੱਖਾਂ ਵਿੱਚ ਆ ਵੀ ਅੰਮ੍ਰਿਤ ਛਕਦੇ ਆ, ਤੇ ਸਾਡੇ ਉਦਾਸੀਆਂ ਵਿੱਚ ਆ ਵੀ ਉਹ ਸੱਜਾ ਕੰਨ ਜਿਹੜਾ ਉਹ ਬਣਾ ਦਿੰਦੇ ਮੁੰਡਿਆਂ ਦਾ ਜਦੋਂ ਅਡਲਟ ਹੁੰਦੇ। ਕਈ ਛੋਟੇ ਹੁੰਦਿਆਂ ਦੇ ਬਣਾ ਦਿੰਦੇ ਆ। ਮਨੀ ਅਠਾਰਾਂ ਤੋਂ ਉੱਪਰ ਹੋ ਗਿਆ, ਆਪਾਂ ਇਹਦਾ ਕੰਨ ਜਿਹੜਾ ਹੁਣ ਬਣਾਇਆ। ਤੇ ਬਾਕੀ ਸੂਟ ਸਾਨੂੰ ਮਿਲਿਆ ਨਹੀਂ, ਸਾਰੀਆਂ ਹੀ ਦੁਕਾਨਾਂ ਘੁੰਮ ਲਈਆਂ।
ਓਹੋ,
ਕਟਰਾਈ ਵਿੱਚ ਲੱਭਦੇ ਸੀ ਸੂਟ ਤੇ ਘਰੇ ਪਾਉਣ ਵਾਸਤੇ ਮੋਟਾ, ਪਰ ਸਾਨੂੰ ਲੱਭਾ ਨਹੀਂ ਕਟਰਾਈ 'ਚ ਸੂਟ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਫਿਰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਬਾਏ ਬਾਏ ਕਰ ਦਿਓ ਬੱਚਿਓ।
Bye bye. Bye bye.
Bye Nannu.
ਮੈਨੂੰ ਖਾਣ ਦੋ।
ਖਾਣ ਚ ਬਿਜ਼ੀ ਹੈ।
ਕੁੱਤੇ ਕਰ ਬਾਏ।
ਬਾਏ।
ਦੁਬਾਰਾ ਤੇ ਬੋਲੋ।
ਪੈਂਦ ਪੈਂਦ ਮੰਜੇ ਦੀ ਪੈਂਦ,
ਪੌਂਦ
ਕੋਈ ਪੈਂਦ ਕਹਿ ਦਿੰਦਾ।
ਪੌਂਦ ਕੋਈ ਪੌਂਦ ਕਹਿੰਦਾ।
ਸਹੀ ਗੱਲ ਆ। ਕਿੰਨੇ ਆ ਕਿੰਨੇ ਨਿਕਲੇ ਜਾਵੇ।
ਬੇਟਾ ਚੱਲ ਗਈ ਕੋੜਾ।
ਮੰਜਾ ਉਹਨੂੰ ਮੈਂ ਕਿਹਾ ਦਿਆ ਤਾਂ
ਇਹਨੂੰ ਅੰਦਰ ਰੱਖਿਆ ਹੀ।
ਅੱਛਾ,
ਉੱਥੇ ਕਰੇ ਸਹੀ ਗੱਲ।
ਮਾਰੋ ਗੱਲਾਂ।
ਗੱਲਾਂ।
ਬੀਬੀ ਸੀਰੀਅਸ ਹੀ ਹੋ ਗਈ।
ਇੱਥੇ ਗਾਣਾ ਲਾਵਾਂਗੇ ਕੋਈ ਵਧੀਆ ਜਿਹਾ।
ਤੂੰ ਦਫਾ ਕਰੋ।
ਦਫਾ ਕਰ।
ਪਿੱਛੇ ਫੋਟੋ ਖਿੱਚਣੀ।
ਉਹ ਪਿੱਛੇ ਵਿਊ ਬਹੁਤ ਘੈਂਟ ਆਉਂਦੇ ਆ ਚਾਚੀ। ਆਇਓ।
ਚੈਨਲ।